ਉਹ LOC ਉਹ Canada ਤੋਂ ਆਈ ਤੇ ਉਹ ਸਾਨੂੰ ਏਅਰਪੋਰਟ ਵਾਲਿਆਂ ਵੱਲੋਂ ਸੂਚਨਾ ਦਿੱਤੀ ਗਈ ਵੀ ਭਾਈ ਆ ਜਾਓ, ਇਹਨੂੰ ਸਾਡੇ ਹੈਂਡਓਵਰ ਕਰਤਾ ਉਹਨਾਂ ਨੇ ਇਹਨੂੰ ਕਰਕੇ।
ਮੁੰਡਾ ਮੇਰੇ ਮਿਹਨਤ ਕਰਦਾ, 10,000 ਲੈਂਦਾ ਮਹੀਨੇ ਦਾ, ਟੈਕਸੀ ਚਲਾਉਂਦਾ, ਬਹੁਤ ਔਖਾ ਟਾਈਮ ਕੱਢਦਾ।
ਡੇਢ ਕੁ ਮਹੀਨੇ ਸਾਡੇ ਕੋਲ ਰਹੀ, ਪਹਿਲਾਂ ਦਾ ਫੋਨ ਕਰਦੀ ਰਹੀ ਵੀ ਮੈਂ ਬੁਲਾਉਂਗੀ ਮੁੰਡੇ ਨੂੰ, ਗੱਲਾਂ ਬਾਤਾਂ ਕਰਦੇ, ਫੀਸਾਂ ਭਰਾਉਣੀਆਂ ਹੁੰਦੀਆਂ ਸੀਗੀਆਂ ਸਾਨੂੰ, ਫੀਸਾਂ ਦਾ ਵੀ ਫੋਨ ਕਰਦੀ ਰਹੀ ਜਦੋਂ ਹਰ ਟਾਈਮ। ਤੇ ਜਦੋਂ ਕਹਿੰਦੇ ਮਤਲਬ ਫੀਸਾਂ ਭਰੀਆਂ ਗਈਆਂ ਤਾਂ 18 ਤੋਂ ਬਾਅਦ ਉਹਨੇ ਸਾਨੂੰ ਫੋਨ ਕਰਨਾ ਵੀ ਬੰਦ ਕਰ ਦਿੱਤਾ। ਜੇ ਫੋਨ ਕਰਦੇ ਸੀਗੇ, ਜਦੋਂ ਫੋਨ ਕੱਟ ਦਿੰਦੀ ਸੀਗੀ ਜੀ ਇਹ। ਤੇ ਕੋਈ ਪੈਸੇ ਹੁਣ ਅੱਜ ਕੱਲ੍ਹ ਕਿਹਦੇ ਕੋਲ ਇੰਨੇ ਹੁੰਦੇ ਨੇ ਜੀ। ਇਹਦੀ ਪੜ੍ਹਾਈ ਤੇ ਸਾਰਾ ਟੋਟਲ ਖਰਚਾ ਸਾਡਾ 28 ਲੱਖ ਰੁਪਇਆ ਆਇਆ। ਅਸੀਂ ਜ਼ਮੀਨ ਵੇਚੀ ਹੈ, ਸਾਡੇ ਕੋਲ ਰਜਿਸਟਰੀਆਂ ਵੀ ਨੇ, ਜਿਨ੍ਹਾਂ ਕੋਲ ਜ਼ਮੀਨ ਵੇਚੀ ਹੈ ਸਾਰੀ ਮਾਂ 2.5 ਕਿੱਲੇ ਜ਼ਮੀਨ ਸੀਗੀ, ਸਾਰੀ ਵਿਕ ਗਈ ਜੀ।
ਕਹਿੰਦਾ ਬੀਜੀ ਆ, ਜੇ ਅਸੀਂ ਫੋਨ ਲਾਉਣਾ ਬੀਜੀ ਆਉਂਦਾ ਹੁੰਦਾ ਸੀ ਇਹਦਾ, ਜੇ ਅਸੀਂ ਲਾਉਣਾ ਕਹਿੰਦਾ ਮੈਨੂੰ ਟਾਈਮ ਨਹੀਂ।
ਵੀ ਇਹਦੀ LOC ਜਾਰੀ ਕਰਵਾਈ ਸੀਗੀ।
ਮੇਰੀ ਜਿਹੜੀ 2.5 ਕਿੱਲੇ ਜ਼ਮੀਨ ਸਾਰੀ ਵੇਚਤੀ।
ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਅੱਗੇ ਵਾਸਤੇ ਪਤਾ ਲੱਗੇ ਜੋ ਕੋਈ ਕੁੜੀਆਂ ਧੋਖਾ ਦੇ ਜਾਂਦੀਆਂ ਨੇ, ਜ਼ਮੀਨਾਂ ਵਿਕਾ ਕੇ ਮਾਂ ਪਿਓ ਦੀਆਂ, ਮੁੜ ਕੇ ਸਾਰ ਨਹੀਂ ਲੈਂਦੀਆਂ।
ਮੇਰੇ ਨਾਲ ਇੱਕ ਦੋ ਵਾਰ ਕੀਤੇ, ਫਿਰ ਮੇਰੇ ਨਾਲ ਲੜ ਪੈਂਦੀ ਸੀ।
ਇੱਕ ਪਾਸੇ ਜਿੱਥੇ ਪੰਜਾਬ ਵਿੱਚ ਆਏ ਦਿਨ ਆਈਲੈਟਸ ਕਰਕੇ ਲੜਕੀਆਂ ਵਿਦੇਸ਼ ਜਾ ਰਹੀਆਂ ਨੇ, ਲੜਕੇ ਪਰਿਵਾਰ ਵੱਲੋਂ ਖਰਚਾ ਕਰਵਾਇਆ ਜਾ ਰਿਹਾ ਹੈ। ਇਸ ਦੇ ਚੱਲਦੇ ਹੀ ਕਈ ਲੜਕੀਆਂ ਤਾਂ ਲੜਕਿਆਂ ਨੂੰ ਵਿਦੇਸ਼ਾਂ ਵਿੱਚ ਲੈ ਜਾਂਦੀਆਂ ਹਨ ਅਤੇ ਸੈਟਲ ਕਰ ਦਿੰਦੀਆਂ ਹਨ, ਪਰੰਤੂ ਅੱਜ ਕੱਲ੍ਹ ਪੰਜਾਬ ਵਿੱਚ ਅਜਿਹੇ ਮਾਮਲੇ ਜ਼ਿਆਦਾ ਦੇਖਣ ਨੂੰ ਮਿਲਦੇ ਹਨ ਜਿੱਥੇ ਲੜਕੀਆਂ ਖਰਚਾ ਕਰਵਾ ਕੇ ਲੜਕੇ ਵਾਲੇ ਪਰਿਵਾਰ ਦੀਆਂ ਜ਼ਮੀਨਾਂ ਤੱਕ ਵਿਕਵਾ ਦਿੰਦੀਆਂ ਨੇ, ਪਰੰਤੂ ਉਸ ਦੇ ਬਾਵਜੂਦ ਵਿਦੇਸ਼ਾਂ ਵਿੱਚ ਸੈਟਲ ਹੋ ਕੇ ਨਾ ਉਹ ਲੜਕੇ ਦੀ ਸਾਰ ਲੈਂਦੀਆਂ, ਨਾ ਲੜਕੇ ਵਾਲੇ ਪਰਿਵਾਰ ਦੀ ਸਾਰ ਲੈਂਦੀਆਂ, ਨਾ ਹੀ ਇਹ ਪੁੱਛਦੀਆਂ ਨੇ ਅੱਜ ਕੱਲ੍ਹ ਤੁਸੀਂ ਕਿਹੜੇ ਹਾਲਾਤਾਂ 'ਚ ਜਾਂਦੇ ਹੋ। ਅਜਿਹਾ ਹੀ ਇੱਕ ਮਾਮਲਾ ਵੇਖਣ ਨੂੰ ਮਿਲਿਆ ਹੈ raikot ਦੇ ਪਿੰਡ ਮਹੇਰਨਾ ਵਿਖੇ, ਜਿੱਥੇ ਇੱਕ ਲੜਕੀ ਵੱਲੋਂ ਲੜਕੇ ਪਰਿਵਾਰ ਨਾਲ ਲੱਖਾਂ ਰੁਪਏ ਦੀ ਠੱਗੀ ਮਾਰੀ ਗਈ ਹੈ। ਜਿਸ ਤੋਂ ਬਾਅਦ ਇਸ ਮਾਮਲੇ ਵਿੱਚ ਦਿਲਚਸਪ ਪਹਿਲੂ ਇਹ ਹੈ ਕਿ ਜਿੱਥੇ ਲੜਕੀਆਂ ਠੱਗੀ ਮਾਰ ਕੇ ਵਿਦੇਸ਼ਾਂ ਨੂੰ ਭੱਜ ਜਾਂਦੀਆਂ ਹਨ, ਇਸ ਮਾਮਲੇ ਵਿੱਚ ਲੜਕੇ ਪਰਿਵਾਰ ਵੱਲੋਂ ਉੱਤਾ ਕਰਦੇ ਹੋਇਆਂ ਨੇ ਉਸ ਲੜਕੀ ਦਾ LOC ਜਾਰੀ ਕਰਵਾਇਆ, ਜਿਸ ਦੇ ਚੱਲਦਿਆਂ ਬੀਤੇ ਦਿਨ ਉਸ ਲੜਕੀ ਜੈਸਮੀਨ ਕੌਰ ਨੂੰ ਦਿੱਲੀ ਏਅਰਪੋਰਟ 'ਤੇ ਗ੍ਰਿਫਤਾਰ ਕਰ ਲਿਆ ਗਿਆ। ਆਓ ਮਿਲਦੇ ਹਾਂ ਉਸ ਪਰਿਵਾਰ ਨਾਲ, ਕੀ ਕਹਿਣਾ ਉਹ ਪਰਿਵਾਰ ਦਾ ਜਿਸ ਨਾਲ ਧੋਖਾਧੜੀ ਆ। ਆਓ ਮਿਲਦੇ ਹਾਂ ਪਰਿਵਾਰ ਦੇ ਮੁਖੀ ਅਮਰੀਕ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਜੀ, ਕੀ ਗੱਲਬਾਤ ਹੋਈ ਹੈ?
ਇਹ ਜੀ ਹੁਣ 4 ਨਵੰਬਰ ਨੂੰ ਇਹਨਾਂ ਦਾ ਵਿਆਹ ਸੀਗਾ 1915 ਨੂੰ, ਤੇ ਉਸ ਤੋਂ ਬਾਅਦ ਇਹ ਡੇਢ ਕੁ ਮਹੀਨੇ ਸਾਡੇ ਕੋਲ ਰਹੀ।
ਠੀਕ ਹੈ।
ਪਹਿਲਾਂ ਦਾ ਫੋਨ ਕਰਦੀ ਰਹੀ ਵੀ ਮੈਂ ਬੁਲਾਉਂਗੀ ਮੁੰਡੇ ਨੂੰ, ਗੱਲਾਂ ਬਾਤਾਂ ਕਰਦੇ, ਫੀਸਾਂ ਭਰਾਉਣੀਆਂ ਹੁੰਦੀਆਂ ਸੀਗੀਆਂ ਸਾਨੂੰ, ਫੀਸਾਂ ਦਾ ਵੀ ਫੋਨ ਕਰਦੀ ਰਹੀ ਜਦੋਂ ਹਰ ਟਾਈਮ। ਤੇ ਜਦੋਂ ਕਹਿੰਦੇ ਮਤਲਬ ਫੀਸਾਂ ਭਰੀਆਂ ਗਈਆਂ ਤਾਂ 18 ਤੋਂ ਬਾਅਦ ਉਹਨੇ ਸਾਨੂੰ ਫੋਨ ਕਰਨਾ ਵੀ ਬੰਦ ਕਰ ਦਿੱਤਾ। ਜੇ ਫੋਨ ਕਰਦੇ ਸੀਗੇ, ਜਦੋਂ ਫੋਨ ਕੱਟ ਦਿੰਦੀ ਸੀਗੀ ਜੀ ਇਹ। ਤੇ ਬਾਕੀ ਸਾਡਾ ਹੁਣ ਬਾਅਦ ਦਾ ਜਮ੍ਹਾਂ ਜਦ ਤੋਂ ਬਾਅਦ ਇਹਦੀ ਮੰਮਾ ਚਲੀ ਗਈ ਨਾ, ਤੇ ਮੰਮਾ ਦੀ ਫੀਸਾਂ ਵੀ ਅਸੀਂ ਭਰਾਈਆਂ ਸੀਗੀਆਂ, ਜਾਣੀ ਉਹਦੇ ਪੈਸੇ ਸ਼ੋਅ ਕਰਵਾਏ ਸੀ।
ਇੱਕ ਮਿੰਟ, ਜੋ ਤੁਸੀਂ ਕਹਿ ਰਹੇ ਹੋ ਇਹ ਮਦਰ ਮੁੰਡੇ ਦੀ ਗਈ ਆ ਜਾਂ ਲੜਕੀ ਦੀ ਮਾਤਾ ਗਈ ਆ ਜਾਂ ਕਿਸ ਤਰ੍ਹਾਂ ਗਈ ਆ? ਕਿ ਲੜਕੀ ਦੀ ਮਾਤਾ ਦੀ ਜਾਣ ਦੀ ਫੀਸ ਵੀ ਤੁਸੀਂ ਭਰੀ ਆ?
ਲੜਕੀ ਉਹਨੇ ਲੜਕੀ ਨੇ ਜੀ ਆਪਣੀ ਮੰਮਾ ਦੀ ਉੱਥੋਂ ਆ, ਆਪਣੀ ਮੰਮਾ ਸੀਗੀ ਉੱਧਰਲੇ, ਉਹਨੇ ਉਹਦੀ ਉਹ ਕਾਗਜ਼ ਪੱਤਰ ਉਹਦੇ 'ਚ ਕੀਤੇ ਲਗਾਏ ਤਾਂ ਉਹਦੀ ਲੱਗ ਗਈ ਫਾਈਲ ਲੱਗ ਗਈ। ਉਹਦੇ ਵਾਸਤੇ ਜੋ ਪੈਸੇ ਸ਼ੋਅ ਕਰਨੇ ਸੀਗੇ ਉਹ ਵੀ ਸਾਡੇ ਜਗਰੂਪ ਸਿੰਘ ਨੇ ਸ਼ੋਅ ਕਰਵਾਏ ਸੀਗੇ ਜੀ। ਅਤੇ ਬਾਅਦ ਵਿੱਚ ਜਦ ਤੋਂ ਅਸੀਂ ਮੰਮਾ ਚਲੀ 1 ਲੱਖ ਰੁਪਈਆ ਉਹਨੂੰ ਅਸੀਂ ਦਿੱਤਾ, ਸਹਾਇਤਾ ਵੀ ਦਿੱਤੀ ਸੀ। ਅਤੇ ਉਸ ਤੋਂ ਬਾਅਦ ਉਸਨੇ ਜਦ ਬਿਲਕੁਲ ਹੀ ਸਾਡੇ ਨਾਲ ਫੋਨ ਆਉਣਾ ਜਾਣਾ ਵੀ ਬੰਦ ਕਰ ਦਿੱਤਾ ਸੀਗਾ ਉਸਨੇ। ਕਈ ਜਾ ਕੇ ਜੋ ਪਹਿਲਾਂ ਗੱਲ ਕਰਦੀ ਸੀ ਨਾ, ਉਹ ਵੀ ਬਿਲਕੁਲ ਹੀ ਬੰਦ ਕਰਵਾ ਦਿੱਤਾ ਸੀਗਾ ਜੀ ਉਸਨੇ।
ਤੇ ਇਹ ਲੜਕੀ ਜਦੋਂ ਤੁਹਾਡੀ, ਤੁਸੀਂ ਕਹਿੰਦੇ ਹੋ 4-5 ਨਵੰਬਰ ਜਾਂ 4-5 ਨਵੰਬਰ ਨੂੰ ਮੈਰਿਜ ਹੋਈ ਆ 2015 ਨੂੰ, ਉਸ ਤੋਂ ਬਾਅਦ ਤੁਹਾਡੇ ਕੋਲੇ ਕੁਝ ਦਿਨ ਰਹੀ ਆ ਜਾਂ ਨਹੀਂ ਰਹੀ ਇਹ?
ਹਾਂਜੀ, ਸਾਡੇ ਕੋਲੇ ਜੀ ਇਹ ਡੇਢ ਮਹੀਨੇ ਤਕਰੀਬਨ 4 ਨਵੰਬਰ ਤੋਂ ਲੈ ਕੇ 19 ਦਸੰਬਰ ਤੱਕ ਸਾਡੇ ਕੋਲ ਰਹੀ ਹੈ ਜੀ, 19 ਦਸੰਬਰ 2015 ਤੱਕ। ਅਤੇ 19 ਦਸੰਬਰ ਨੂੰ, 20 ਦਸੰਬਰ ਨੂੰ ਇਹਦੀ ਫਲੈਟ ਸੀ, 19 ਦਸੰਬਰ ਨੂੰ ਸਾਡੇ ਘਰ ਤੋਂ ਚਲੀ ਗਈ ਸੀ ਜੀ। ਅਤੇ ਜਗਰੂਪ ਸਿੰਘ ਦੇ ਨਾਲ ਹੀ ਇਹਨੂੰ ਚੜ੍ਹਵਾ ਕੇ ਆਇਆ ਸੀਗਾ, ਏਅਰਪੋਰਟ ਤੱਕ ਛੱਡ ਕੇ ਆਇਆ ਸੀਗਾ ਜੀ। ਇਹ ਉਦੋਂ ਹੀ ਆਪਣੀ ਪਹਿਲਾਂ ਦੀ ਗੱਲ ਹੈ ਜੀ।
ਕਿ ਕਦੇ ਤੁਹਾਡੀ ਵੀ ਉਹ ਲੜਕੀ ਨਾਲ ਗੱਲਬਾਤ ਹੁੰਦੀ ਹੋਊ, ਜੇ ਉਹਦੇ ਜੇ ਗੱਲਬਾਤ ਤੇ ਉਹਦਾ ਕੀ ਬਿਹੇਵੀਅਰ ਆ, ਕੀ ਬੋਲਚਾਲ ਕਿਸ ਤਰ੍ਹਾਂ ਤੁਹਾਡੇ ਨਾਲ ਲੱਗਦਾ ਹੋਊ ਵੀ ਇਹ ਸਾਡੇ ਨਾਲ ਠੱਗੀ ਮਾਰੂ ਜਾਂ ਕਿਸ ਤਰ੍ਹਾਂ?
ਪਹਿਲਾਂ ਪਹਿਲਾਂ ਉਹ ਗੱਲ ਕਰ ਲੈਂਦੀ ਸੀਗੀ ਜੀ ਕੋਈ ਵਧੀਆ, ਪਹਿਲਾਂ ਪਹਿਲਾਂ ਵਧੀਆ ਗੱਲ ਕਰਦੀ ਰਹੀ ਹੈ ਜੀ, ਵਧੀਆ ਮੱਤ ਵੀ ਦਿੰਦੀ ਰਹੀ ਹੈ। ਚੱਲ ਜਗਰੂਪ ਸਿੰਘ ਕੋਈ ਕੰਮ ਲਾਵੋ, ਇਹ ਲਾਵੋ, ਜਦ ਤੋਂ ਉਹਦੀਆਂ ਬਾਹਰ ਫੀਸਾਂ ਪੂਰੀਆਂ ਜਿਉਂ ਜਿਉਂ ਉਹਦੀਆਂ ਹੋਇਆਗਾ ਕੰਮ ਤੇ ਉਦੋਂ ਸਾਨੂੰ ਵੀ ਲਗਾਉਣਾ ਛੱਡੀ ਗਈ, ਫੋਨ ਬੰਦ ਕਰ ਦਿੱਤਾ ਜੀ ਫੋਨ ਲਗਾਉਣਾ ਉਸਨੇ।
ਤੇ ਇਹ ਲੜਕੀ ਦੀ ਪੜ੍ਹਾਈ ਤੇ ਕਿੰਨਾ ਕੁੱਲ ਤੁਹਾਡਾ ਖਰਚਾ ਹੋਇਆ ਤੇ ਕੀ ਤੁਹਾਡੇ ਕੋਲੇ ਰੁਪਈਏ ਆਪ ਸੀ ਜਾਂ ਕਿਤੋਂ ਹੀਲਾ ਵਸੀਲਾ ਕੀਤਾ, ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ।
ਦੇਖੋ ਜੀ, ਪੈਸੇ ਹੁਣ ਅੱਜ ਕੱਲ੍ਹ ਕਿਹਦੇ ਕੋਲ ਇੰਨੇ ਹੁੰਦੇ ਨੇ ਜੀ। ਇਹਦੀ ਪੜ੍ਹਾਈ 'ਤੇ ਸਾਰਾ ਟੋਟਲ ਖਰਚਾ ਸਾਡਾ 28 ਲੱਖ ਰੁਪਈਆ ਆਇਆ। ਅਸੀਂ ਜ਼ਮੀਨ ਵੇਚੀ ਹੈ, ਸਾਡੇ ਕੋਲ ਰਜਿਸਟਰੀਆਂ ਵੀ ਨੇ, ਜਿਨ੍ਹਾਂ ਕੋਲ ਜ਼ਮੀਨ ਵੇਚੀ ਹੈ ਉਹ ਵੀ ਅਸੀਂ ਦਿਖਾ ਸਕਦੇ ਹਾਂ, ਉਹਨਾਂ ਤੋਂ ਗਵਾਹੀਆਂ ਵੀ ਦਵਾ ਸਕਦੇ ਹਾਂ ਬੰਦਿਆਂ ਨੂੰ, ਯਾਨੀ ਹਾਜ਼ਰ ਨਾਜ਼ਰ ਕਰ ਸਕਦੇ ਹਾਂ ਉਹਨਾਂ ਨੂੰ ਜਿਨ੍ਹਾਂ ਨੂੰ ਜ਼ਮੀਨ ਵੇਚੀ ਹੈ ਜੀ ਅਸੀਂ। ਅਤੇ ਫਿਰ ਇਹਦੀਆਂ ਫੀਸਾਂ ਤਦੇ ਫਿਰ ਪੂਰੀਆਂ ਕੀਤੀਆਂ ਨੇ ਜੀ।
ਤੇ ਤੁਹਾਡੇ ਕੋਲ ਹੁਣ ਕਿੰਨੀ ਜ਼ਮੀਨ ਹੈ ਜੀ?
ਸਾਡੇ ਕੋਲ ਹੁਣ ਬਸ 1.5 ਵਿੱਘਾ ਰਹਿ ਗਈ ਹੈ ਜੀ ਸਾਰੀ। ਮਾਂ 2.5 ਕਿੱਲੇ ਜ਼ਮੀਨ ਸੀਗੀ, ਸਾਰੀ ਵਿਕ ਗਈ ਜੀ।
ਤੇ ਮਤਲਬ ਤੁਹਾਡਾ ਕਹਿਣਾ ਹੈ ਸਾਰੀ ਜ਼ਮੀਨ ਆਪਣੇ ਬੇਟੇ ਨੂੰ ਤੁਸੀਂ ਬਾਹਰ ਭੇਜਣ ਲਈ ਵੇਚ ਦਿੱਤੀ ਹੈ।
ਹਾਂਜੀ ਹਾਂਜੀ ਹਾਂਜੀ, ਸਾਰੀ।
ਤੇ ਹੁਣ ਇਸ 'ਤੇ ਸਾਨੂੰ ਪਤਾ ਲੱਗਿਆ ਤੁਸੀਂ ਇਸ 'ਤੇ ਮੁਕੱਦਮਾ ਹੀ ਦਰਜ ਕਰਾਇਆ, ਇਹ ਸਾਨੂੰ ਦੱਸੋ ਕਦੋਂ ਮੁਕੱਦਮਾ ਦਰਜ ਹੋਇਆ ਤੇ ਉਸ ਤੋਂ ਬਾਅਦ ਅੱਗੇ ਤੁਹਾਡੀ ਪੈਰਵਾਈ ਕੀ ਹੋਈ?
ਮੁਕੱਦਮਾ ਹੀ ਜਦ ਇਹਨੂੰ ਅਸੀਂ ਉਡੀਕੀ ਗਏ ਉਡੀਕੀ 18 ਜਾਣੀ 18 ਤੋਂ ਸਾਨੂੰ 18 ਤੋਂ ਲੈ ਕੇ ਇਸਨੇ ਫੋਨ ਵੀ ਬੰਦ ਕਰ ਦਿੱਤਾ ਅਤੇ ਸਾਨੂੰ ਬਹੁਤ ਹੀ ਫਿਰ ਜਾਣੀ ਕਹਿ ਰਹੇ ਹੈ ਵੀ ਇਹਨੂੰ 21 ਵਜੇ ਸਾਨੂੰ ਮੁਕੱਦਮਾ ਦਰਜ ਕਰਾਉਣਾ ਪਿਆ ਇਹਦੇ ਉੱਤੇ। ਤੇ ਇਸਨੇ ਇੱਧਰ ਆਉਣਾ ਤਾਂ ਬੰਦ, ਫੋਨ ਕਰਨਾ ਹੀ ਬੰਦ ਕਰਤਾ। ਆਉਣਾ ਦਾ ਕਿਆ ਕੀ ਸੀਗਾ, ਇਹਨੇ ਇੱਧਰ ਆ ਕੇ ਮੈਂ ਮੁੰਡੇ ਦਾ ਬਣਾ ਦਿੰਦੀ ਹਾਂ ਜੀ, ਜੇ ਨਹੀਂ ਮੰਨਦੇ ਮੈਂ ਆ ਕੇ ਦੁਬਾਰਾ ਕਾਗਜ਼ ਭਰ ਕੇ ਦੁਬਾਰਾ ਕਰਵਾ ਦਿੰਦੀ, ਲੈ ਜੂੰਗੀ ਨਾਲ ਜੀ। ਇਹਨੇ ਉਸ ਦਿਨ ਜਿਸ ਦਿਨ ਤੋਂ ਚਲੀ ਗਈ ਮੁੜ ਕੇ ਬਸ ਸਾਡੇ ਘਰ ਪੈਰ ਵੀ ਨਹੀਂ ਪਾਇਆ।
ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਤੁਸੀਂ ਇਹ ਪੈਰਵਾਈ ਕਰਦੇ ਹੋਏ ਇਸਦੀ ਕੋਈ LOC ਵਗੈਰਾ ਵੀ ਜਾਰੀ ਕਰਵਾਈ ਹੈ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਹਾਂਜੀ, ਇਹਦੀ LOC ਜਾਰੀ ਕਰਵਾਈ ਸੀਗੀ ਅਤੇ ਇਹਨੂੰ ਸਾਨੂੰ ਪਤਾ ਲੱਗਿਆ ਵੀ ਹੁਣ ਇਹ ਆ ਰਹੀ ਹੈ ਇੰਡੀਆ। ਚਲੋ ਉੱਥੇ ਏਅਰਪੋਰਟ 'ਤੇ ਇਹ ਫੜੀ ਗਈ। ਸਾਨੂੰ ਤਾਂ ਜਦ ਮੁਲਾਜ਼ਮ ਦਾ ਫੋਨ ਆਇਆ ਜੀ, ਕਹਿੰਦੇ ਵੀ ਏਅਰਪੋਰਟ 'ਤੇ ਬੈਠੀ ਆ, ਉਹਨੂੰ ਲੈ ਕੇ ਆਏ ਆ ਨਾਲ, ਅਤੇ ਜਿਹੜੀ ਗੱਡੀ ਗੁੱਡੀ ਕਰਕੇ ਤੇ ਮੁਲਾਜ਼ਮ ਨਾਲ ਲੈ ਕੇ ਆਏ ਜੀ ਨਾਲ ਉਸਨੂੰ।
ਇਹ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਇਹ ਸ਼ਾਇਦ ਪੰਜਾਬ ਦਾ ਪਹਿਲਾ ਮੁਕੱਦਮਾ ਜਿਸ ਦੇ ਵਿੱਚ ਕੋਈ ਐਲਓਸੀ ਤਾਂ ਖੈਰ ਜਾਰੀ ਹੋ ਜਾਂਦੀਆਂ ਨੇ, ਸ਼ਾਇਦ ਇਹ ਪਹਿਲਾ ਮੁਕੱਦਮਾ ਜਿਸ ਦੇ ਵਿੱਚ ਇਹ ਲੜਕੀ ਵਿਦੇਸ਼ ਤੋਂ ਪਰਤਣ ਤੋਂ ਬਾਅਦ ਬਕਾਇਦਾ ਪੁਲਿਸ ਵੱਲੋਂ ਗ੍ਰਿਫਤਾਰ ਕੀਤੀ ਗਈ ਆ। ਸਾਨੂੰ ਇਹ ਜਾਣਕਾਰੀ ਦਿਓ ਕਿ ਪੁਲਿਸ ਦਾ ਬਿਹੇਵੀਅਰ ਜਾਂ ਏਅਰਪੋਰਟ ਅਧਿਕਾਰੀਆਂ ਦਾ ਬਿਹੇਵੀਅਰ ਤੁਹਾਡੇ ਨਾਲ ਇਸ ਮਾਮਲੇ 'ਚ ਕਿਸ ਤਰ੍ਹਾਂ ਰਿਹਾ?
ਸਾਡੇ ਨਾਲ ਏਅਰਪੋਰਟ ਵਾਲਿਆਂ ਨੇ ਵਧੀਆ ਰਿਹਾ ਬਿਹੇਵੀਅਰ, ਉੱਥੇ ਗਏ ਨਾਲ ਜਾਣੀ ਬਾਕੀ ਆਹ ਮੁਲਾਜ਼ਮਾਂ ਦੀ ਵਧੀਆ ਹੀ ਰਿਹਾ। ਕਹਿੰਦੇ ਜਿਵੇਂ ਤੁਸੀਂ ਕਹੋਗੇ ਉਵੇਂ ਹੀ ਹੋਊਗਾ ਜੀ। ਦੇਖੋ ਅੱਜ ਹੁਣ ਉਹਨਾਂ ਨੇ ਰਿਮਾਂਡ ਉੱਤੇ ਭੇਜ ਦਿੱਤੀ ਆ, ਕੋਰਟ ਵਿੱਚ ਪੇਸ਼ ਕੀਤੀ ਸੀਗੀ। ਕੱਲ੍ਹ ਨੂੰ ਜਿਵੇਂ ਵੀ ਉਹ ਕੋਰਟ ਨੂੰ ਵੀ ਜੇਲ੍ਹ ਭੇਜਣਗੇ, ਜਿਵੇਂ ਵੀ ਹੋਊਗਾ ਅਸੀਂ ਕਰਾਂਗੇ ਜੀ, ਵਕੀਲ ਦੀ ਰਾਏ ਲੈ ਕੇ ਬਾਕੀ ਪੈਰਵੀ ਕਰਾਂਗੇ ਜਿਵੇਂ ਵੀ ਹੋਊਗਾ ਜੀ।
ਇਹ ਜੋ ਹੁਣ ਪੁਲਿਸ ਨੇ ਇਸ ਮਾਮਲੇ 'ਚ ਕਾਰਵਾਈ ਕੀਤੀ ਆ, ਕੀ ਉਹ ਤੋਂ ਸੰਤੁਸ਼ਟ ਹੋ ਜਾਂ ਹੁਣ ਕੀ ਉਹ 'ਤੇ ਮੰਗ ਕਰਦੇ ਹੋ ਵੀ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਜਾਂ ਅਦਾਲਤਾਂ ਵੱਲੋਂ ਇਸ 'ਤੇ ਕੀ ਕਾਰਵਾਈ ਹੋਣੀ ਚਾਹੀਦੀ?
ਦੇਖੋ ਜੀ, ਇਸ 'ਤੇ ਪੂਰੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਜੀ, ਜਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਅੱਗੇ ਵਾਸਤੇ ਪਤਾ ਲੱਗੇ ਜੋ ਕੋਈ ਕੁੜੀਆਂ ਧੋਖਾ ਦੇ ਜਾਂਦੀਆਂ ਨੇ, ਜ਼ਮੀਨਾਂ ਵਿਕਾ ਕੇ ਮਾਂ ਪਿਓ ਦੀਆਂ, ਮੁੜ ਕੇ ਸਾਰ ਨਹੀਂ ਲੈਂਦੀਆਂ ਅਤੇ ਬਾਕੀ ਪਿਛਲੇ ਸਾਰੇ ਰੁਲ ਜਾਂਦੇ ਨੇ ਜੀ। ਨਹੀਂ ਜੀ, ਬਸ ਇਹੀ ਕਹਿਣਾ ਚਾਹੁੰਦੇ ਹਾਂ, ਬਸ ਸਾਨੂੰ ਪੂਰਾ ਇਨਸਾਫ ਮਿਲ ਜਾਵੇ ਇਹਨਾਂ ਤੋਂ, ਤਾਂ ਹੋਰ ਅਸੀਂ ਕੁਛ ਨਹੀਂ ਲੈਣਾ ਚਾਹੁੰਦੇ ਅਦਾਲਤ ਵੱਲੋਂ। ਅਤੇ ਬਾਕੀ ਜੋ ਵੀ ਹੋਊ ਬਾਕੀ ਦੇਖਾਂਗੇ, ਪੈਰਵੀ ਕਰਾਂਗੇ ਜਿਵੇਂ ਵੀ ਹੋਊਗਾ ਜੀ।
ਮੇਰੇ ਨਾਲ ਇਸ ਸਮੇਂ ਪੀੜਤ ਲੜਕੇ ਜਗਰੂਪ ਸਿੰਘ ਦੀ ਮਾਤਾ ਸਮਿੰਦਰ ਕੌਰ ਜੀ ਹਨ। ਆਓ ਉਹਨਾਂ ਨਾਲ ਗੱਲ ਕਰਦੇ ਹਾਂ, ਕੀ ਕਹਿਣਾ ਕਿ ਕਿਸ ਤਰ੍ਹਾਂ ਉਹਨਾਂ ਨੇ ਧੋਖਾਧੜੀ ਹੋਈ ਆ, ਗੱਲ ਕਰਦੇ ਹਾਂ। ਮਾਤਾ ਜੀ ਸਤਿ ਸ਼੍ਰੀ ਅਕਾਲ। ਮਾਤਾ ਜੀ, ਇਹ ਲੜਕੀ ਦਾ ਨਾਮ ਕੀ ਸੀਗਾ ਜੀ?
ਜਸਮੀਨ ਕੌਰ।
ਇਹ ਕੀ ਗੱਲ ਹੋਈ ਹੈ ਤੁਹਾਡੇ ਨਾਲ?
ਸਾਡੇ ਨਾਲ ਵਿਆਹ ਅਸੀਂ ਕਰਿਆ ਸੀ ਇਹਦਾ ਵੀ ਸਾਡਾ ਮੁੰਡਾ ਬਾਹਰ ਜਾਵੇ ਤੇ ਵਧੀਆ ਵਿਆਹ ਕੀਤਾ ਅਸੀਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਪੱਕਾ ਵਿਆਹ ਕੀਤਾ।
ਠੀਕ ਹੈ ਜੀ।
ਵੀ ਅਸੀਂ ਪੈਸੇ ਲਾ ਕੇ ਤੋਰੀ ਵੀ ਸਾਡਾ ਮੁੰਡਾ ਚਲੇ ਜਾਵੇ। ਕਹਿੰਦਾ ਡੇਢ ਮਹੀਨਾ ਰਹਿ ਕੇ ਸਾਡੇ ਕੋਲੋਂ ਚਲੀ ਗਈ। ਵਧੀਆ ਗਈ ਆ ਖੁਸ਼ ਹੋ ਕੇ, ਆਪਣੇ ਨਣਦਾਂ ਨਾਲ ਵੀ ਵਧੀਆ ਮਿਲ ਮੁਲ ਕੇ ਗਈ ਆ।
ਹਾਂਜੀ।
ਥੋੜ੍ਹਾ ਟਾਈਮ ਫੋਨ ਫੋਨ ਵਧੀਆ ਕਰਦੀ ਰਹੀ। ਕਈ ਵਾਰ ਅਸੀਂ ਫੋਨ ਲਾਉਣਾ, ਕਹਿੰਦਾ ਮੈਂ ਬਿਜੀ ਹਾਂ।
ਠੀਕ ਹੈ ਜੀ।
ਜੇ ਅਸੀਂ ਫੋਨ ਲਾਉਣਾ ਬਿਜੀ ਆਉਂਦਾ ਹੁੰਦਾ ਸੀ ਇਹਦਾ।
ਠੀਕ ਹੈ ਜੀ।
ਜੇ ਅਸੀਂ ਲਾਉਣਾ, ਕਹਿੰਦਾ ਮੈਨੂੰ ਟਾਈਮ ਨਹੀਂ।
ਠੀਕ ਹੈ ਜੀ।
ਐਂ ਕਹਿੰਦੀ ਸੀ, ਕਦੇ ਗੱਲ ਨਹੀਂ ਸੀ ਕੀਤੀ ਮੇਰੇ ਨਾਲ। ਇੱਕ ਦੋ ਵਾਰ ਕੀਤੀ, ਫਿਰ ਮੇਰੇ ਨਾਲ ਲੜ ਪੈਂਦੀ ਸੀ।
ਠੀਕ ਹੈ ਜੀ।
ਹਾਂ, ਮੈਂ ਕਦੇ ਫਾਈਲ ਲਾਉਣੀ ਸੀ ਮੁੰਡੇ ਦੀ ਉੱਧਰੋਂ, ਮੰਮੀ ਮੈਂ ਇਹਨੂੰ ਕਹਿੰਦੇ ਪੈਸੇ ਭੇਜ ਦੇ, ਤੇ ਮੈਂ ਕਿਹਾ ਵੀ ਅਸੀਂ ਨਹੀਂ ਭੇਜਣੇ, ਤੂੰ ਆਪਦੇ ਕੋਲੋਂ ਲਾ।
ਠੀਕ ਹੈ ਜੀ।
ਕਹਿੰਦੀ ਮੈਂ ਨਹੀਂ ਲਾਉਣੇ, ਮੇਰੇ ਕੋਲ ਹੈ ਹੀ ਨਹੀਂ। ਫਿਰ ਮੈਂ ਕਿਹਾ ਇੱਦਣ ਕਿੱਦਣ ਦੀ ਤੂੰ ਗਈ ਹੋਈ ਆ, ਤੇਰੇ ਕੋਲ ਪੈਸੇ ਹੈ ਹੀ ਨਹੀਂ।
ਠੀਕ ਹੈ ਜੀ।
ਮੈंने ਬਹੁਤ ਲੜੀ, ਫਿਰ ਫੋਨ ਹੀ ਕੱਟਤਾ, ਮੁੜ ਕੇ ਅੱਜ ਲਾਉਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਅਸੀਂ
ਤੇ ਜਿਸ ਤਰ੍ਹਾਂ ਹੁਣ ਇਹ ਤੁਸੀਂ ਮੁਕੱਦਮਾ ਦਰਜ ਕਰਵਾਇਆ, ਅੱਗੇ ਕੀ ਕਾਰਵਾਈ ਚਾਹੁੰਦੇ ਹੋ ਤੇ ਜੋ ਇਸ ਤਰ੍ਹਾਂ ਠੱਗੀ ਮਾਰਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਐਂ ਕਹਿੰਦੇ ਵੀ ਉਹਨਾਂ ਨੂੰ ਸਜ਼ਾ ਮਿਲੇ ਸਖਤ ਤੋਂ ਸਖਤ, ਅੱਗੇ ਤੋਂ ਕੁੜੀਆਂ ਸੁਧਰ ਜਾਣ, ਠੱਗੀ ਨਾ ਕਰਨ।
ਠੀਕ ਹੈ ਜੀ। ਠੀਕ ਹੈ। ਤੇ ਤੁਹਾਡੇ ਘਰ ਦੇ ਹਾਲਾਤ ਕਿਹੋ ਜਿਹੇ ਆ ਜੀ?
ਬਹੁਤ ਖਰਾਬ ਨੇ। ਮੁੰਡਾ ਮੇਰੇ ਮਿਹਨਤ ਕਰਦਾ, 10,000 ਲੈਂਦਾ ਮਹੀਨੇ ਦਾ, ਟੈਕਸੀ ਚਲਾਉਂਦਾ।
ਠੀਕ ਹੈ ਜੀ। ਠੀਕ ਹੈ।
ਬਹੁਤ ਔਖਾ ਟਾਈਮ ਕੱਢਦਾ।
ਤੇ ਹੋਰ ਕੋਈ ਕਹਿਣਾ ਚਾਹੁੰਦੇ?
ਹੁਣ ਮੈਂ ਐਂ ਕਹਿੰਦਾ ਵੀ ਸਾਨੂੰ ਪੂਰੇ ਪੈਸੇ ਮਿਲਣੇ ਚਾਹੀਦੇ। 28 ਲੱਖ ਰੁਪਏ ਮੇਰਾ ਲੱਗਿਆ ਹੋਇਆ, ਉਹਨੂੰ ਵਿਆਜ ਸਮੇਤ ਤਾਂ ਮੈਨੂੰ ਮਿਲਣਾ ਚਾਹੀਦਾ।
ਠੀਕ ਹੈ।
ਮੇਰੀ ਜਿਹੜੀ 2.5 ਕਿੱਲੇ ਜ਼ਮੀਨ ਸਾਰੀ ਵੇਚਤੀ।
ਜਿਸ ਤਰ੍ਹਾਂ ਮਾਤਾ ਜੀ ਨੇ ਦੱਸਿਆ ਕਿ ਜੋ ਇਹਨਾਂ ਕੋਲ ਕੁੱਲ 2.5 ਕਿੱਲੇ ਜ਼ਮੀਨ ਸੀ, ਉਹਨਾਂ ਨੇ ਉਹ ਵੇਚ ਕੇ ਵੀ ਇਸ ਲੜਕੀ ਨੂੰ ਵਿਦੇਸ਼ ਭੇਜਣ ਤੇ ਲਗਾ ਦਿੱਤੀ, ਪਰੰਤੂ ਇਸ ਲੜਕੀ ਨੇ ਜਾ ਕੇ ਉੱਥੇ ਇਹਨਾਂ ਨਾਲ ਧੋਖਾਧੜੀ ਕੀਤੀ।
ਸਾਡੇ ਕੋਲ ਇੱਕ ਮੁਕੱਦਮਾ ਸੀ ਦਰਜ ਕਰਾਇਆ, ਜਗਰੂਪ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਮੇਰਨਾ ਕਲਾਂ, ਥਾਣਾ ਸਦਰ raikot ਜੀ ਪਿੰਡ ਪੈਂਦਾ। ਉਹਨਾਂ ਨੇ ਕੰਪਲੇਂਟ ਕੀਤੀ ਸੀ ਮਾਨਯੋਗ ਸੀਨੀਅਰ ਅਫੀਸਰ ਸਾਹਿਬਾਨ ਦੇ ਦਫ਼ਤਰ ਕਿ ਇੱਕ ਲੜਕੀ ਜੈਸਮੀਨ ਕੌਰ ਪੁੱਤਰੀ ਚੰਚਲ ਸਿੰਘ ਵਾਸੀ ਕੁਰੂਕਸ਼ੇਤਰ ਹਾਲ ਵਾਸੀ ਦੋਰਾਹਾ, ਉਹਦੇ ਨਾਲ ਉਹਨਾਂ ਨੇ ਮੈਰਿਜ ਕਰੀ ਸੀ। ਮੈਰਿਜ ਇਸ ਬੇਸ 'ਤੇ ਕਰੀ ਸੀ ਵੀ ਉਹ ਕੁੜੀ ਆਈਲੈਟ ਪਾਸ ਸੀ ਅਤੇ ਵਿਆਹ ਤੋਂ ਬਾਅਦ ਇਹਨੂੰ ਬਈ ਜਗਰੂਪ ਸਿੰਘ ਨੂੰ ਵਿਦੇਸ਼ ਲੈ ਕੇ ਜਾਊਗੀ Canada. 2015 'ਚ ਇਹਨਾਂ ਦੀ ਮੈਰਿਜ ਹੋਈ ਅਤੇ ਉਹ ਇਹਨੇ ਦੋਸ਼ ਲਾਇਆ ਸੀ ਦਰਖਾਸਤ ਵਿੱਚ, ਕੰਪਲੇਂਟ 'ਚ, ਬਈ 28 ਲੱਖ ਰੁਪਈਆ ਮੇਰੇ ਤੋਂ ਖਰਚਾ ਕੇ ਜਗਰੂਪ ਸਿੰਘ ਤੋਂ ਜ਼ਮੀਨ ਵੇਚ ਕੇ ਇਹਨੇ ਲਾਇਆ ਅਤੇ ਕੁੜੀ ਨੂੰ ਵਿਦੇਸ਼ ਭੇਜਿਆ ਪੜ੍ਹਾਈ ਬੇਸ 'ਤੇ। ਉਸ ਤੋਂ ਬਾਅਦ ਉਹ ਇਹਨੂੰ ਉਹਨੇ ਮਤਲਬ ਬੁਲਾਇਆ ਨਹੀਂ Canada, ਅਤੇ ਇਸ ਕਰਕੇ ਇਹਨੇ ਕੰਪਲੇਂਟ ਦਿੱਤੀ ਅਤੇ ਉਹ ਕੰਪਲੇਂਟ ਦੀ ਪੜਤਾਲ ਹੋਣ ਉਪਰੰਤ ਮੁਕੱਦਮਾ ਨੰਬਰ 94 ਸਾਲ 2021 'ਤੇ ਅੰਡਰ ਸੈਕਸ਼ਨ 420 406 IPC ਥਾਣਾ ਸਦਰ raikot ਦਰਜ ਹੋਇਆ ਸੀ। ਉਸ ਮੁਕੱਦਮੇ ਦੀ ਤਫਤੀਸ਼ ਦੌਰਾਨ ਅਸੀਂ ਉਹ ਕੁੜੀ ਆਲਰੇਡੀ Canada ਜਾ ਚੁੱਕੀ ਸੀ ਵਿਆਹ ਕਰਾ ਕੇ, ਤਾਂ ਅਸੀਂ LOC ਜਾਰੀ ਕਰਵਾਈ ਸੀ ਤਾਂ ਜੋ ਉਹਨੂੰ ਜਦੋਂ ਆਵੇ ਤਾਂ ਅਸੀਂ ਉਹਨੂੰ ਕਾਬੂ ਕਰ ਸਕੀਏ। ਅਤੇ ਉਹ LOC ਉਹ Canada ਤੋਂ ਆਈ ਅਤੇ ਉਹ ਸਾਨੂੰ ਏਅਰਪੋਰਟ ਵਾਲਿਆਂ ਵੱਲੋਂ ਸੂਚਨਾ ਦਿੱਤੀ ਗਈ ਵੀ ਭਾਈ ਆ ਜਾਓ, ਇਹਨੂੰ ਸਾਡੇ ਹੈਂਡਓਵਰ ਕਰਤਾ ਉਹਨਾਂ ਨੇ ਉਹਨੂੰ ਕਰਕੇ ਕਾਬੂ ਕਰਕੇ, ਅਤੇ ਉਹਦੀ ਅਸੀਂ ਇਸ ਮੁਕੱਦਮੇ 'ਚ ਅਰੈਸਟ ਪਾਈ ਹੈ ਜੀ। ਅਤੇ ਕੱਲ੍ਹ ਅੱਜ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜੀ।
ਤੇ
ਇਸ ਮੁਕੱਦਮੇ 'ਚ ਉਹ ਤੋਂ ਪੁੱਛਗਿੱਛ ਜਾਰੀ ਹੈ ਜੀ।
ਜੋ ਲੜਕੀਆਂ ਇਸ ਤਰ੍ਹਾਂ ਕਰਕੇ ਜਾਂਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਦੇਖੋ ਜੀ, ਇੱਕ ਤਾਂ ਬੰਦਾ ਬੇਰੁਜ਼ਗਾਰ ਹੁੰਦਾ, ਉਹਦੇ ਨਾਲ ਉਹਨੇ ਆਪਣੀ ਜੋਬ ਲਈ ਉਹ ਇਹ ਸਾਰਾ ਕੁਛ ਕਰਦਾ, ਅਤੇ ਇੱਕ ਉਹਦੀ ਹੋਰ ਪ੍ਰੋਪਰਟੀ ਲੋਸ ਹੋ ਜਾਂਦੀ ਆ ਅਤੇ ਉਹ ਨਾ ਤਾਂ ਇੱਧਰਲਾ ਰਹਿੰਦਾ ਨਾ ਉੱਧਰਲਾ। ਅਜਿਹਾ ਨਹੀਂ ਕਰਨਾ ਚਾਹੀਦਾ ਜੀ। ਕਾਨੂੰਨ ਦੇ ਹੱਥ ਲੰਬੇ ਆ ਜੀ, ਜੋ ਕਰੂਗਾ ਉਹ ਬਚ ਨਹੀਂ ਸਕਦਾ। ਸਾਡੀ ਅਪੀਲ ਆ ਇਹ ਨੌਜਵਾਨਾਂ ਨੂੰ, ਲੜਕੀਆਂ ਅਤੇ ਲੜਕਿਆਂ ਨੂੰ ਬਈ ਅਜਿਹਾ ਨਹੀਂ ਕਰਨਾ ਚਾਹੀਦੀ ਧੋਖੇਬਾਜ਼ੀ। ਇਹਦੇ ਨਾਲ ਉਹਨਾਂ ਦਾ ਵੀ ਭਵਿੱਖ ਖਰਾਬ ਹੁੰਦਾ, ਮੁਕੱਦਮੇਬਾਜ਼ੀ 'ਚ ਪੈਂਦੇ ਆ, ਫਿਰ ਮਤਲਬ ਉਹਨਾਂ ਦਾ ਜਿਹੜਾ ਭਵਿੱਖ ਫਿਊਚਰ ਆ ਉਹ ਵੀ ਤਬਾਹ ਹੁੰਦਾ ਜੀ।
ਉਮੀਦ ਕਰਦੇ ਹਾਂ ਕਿ ਪੰਜਾਬ ਦੇ ਇਸ ਪਹਿਲੇ ਤੇ ਅਨੋਖੇ ਮਾਮਲੇ ਵਿੱਚ, ਜਿਸ ਵਿੱਚ ਲੜਕੀ ਨੂੰ ਇੱਥੇ ਆ ਕੇ ਗ੍ਰਿਫਤਾਰ ਕੀਤਾ ਗਿਆ ਹੈ India ਆਉਣ ਤੇ, ਅਦਾਲਤਾਂ ਵੱਲੋਂ ਉਸ ਨੂੰ ਬਣਦੀ ਯੋਗ ਸਜ਼ਾ ਦਿੱਤੀ ਜਾਵੇਗੀ। Raikot ਤੋਂ PTC ਲਈ ਹਾਕਮ ਸਿੰਘ ਧਾਲੀਵਾਲ।